ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ। ਉਸ ਦੇ ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਸ੍ਰੀ ਰਾਗ ਮਹਿਲਾ ਪਹਿਲਾ। ਮਰਣੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਪਾਤਸ਼ਾਹ ਜੀ ਮਨੁੱਖ ਨੂੰ ਸਮਝਾਉਣਾ ਕਰਦੇ ਨੇ ਕਿ ਜਿਹੜਾ ਮਨੁੱਖ ਸਿਮਰਨ ਦੇ ਨਾਲ ਜੁੜ ਜਾਂਦਾ ਹੈ, ਜਿਹਦੀ ਸੁਰਤ ਗੁਰਬਾਣੀ ਅਨੁਸਾਰ ਚੜ੍ਹਨ ਲੱਗ ਪੈਂਦੀ ਹੈ, ਗੁਰਬਾਣੀ ਦੀ ਕਸਵੱਟੀ ਤੇ ਜਿਹੜਾ ਆਪਣੇ ਜੀਵਨ ਨੂੰ ਹੰਢਾ ਲੈਂਦਾ ਹੈ, ਉਹਨੂੰ ਫਿਰ ਹੁੰਦਾ ਕੀ ਹੈ? ਮਰਣੈ ਕੀ ਚਿੰਤਾ ਨਹੀਂ। ਮੈਂ ਪਹਿਲਾਂ ਵੀ ਉਦਾਹਰਨ ਤੌਰ ਤੇ ਵਰਤਦਾ ਹੁੰਦਾ ਵਾਂ ਕਿ ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਉਹ ਸ਼ਹੀਦੀ ਪ੍ਰਵਾਨ ਕਰ ਲੈਂਦੇ ਸਨ, ਮੌਤ ਪ੍ਰਵਾਨ ਕਰ ਲੈਂਦੇ ਸਨ। ਉਹਦੇ ਪਿੱਛੇ ਇੱਕ ਹੁਕਮ ਸੀ, ਉਹਨਾਂ ਨੂੰ ਮਰਨ ਦੀ ਚਿੰਤਾ ਨਹੀਂ ਸੀ। ਮਰਣੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਕਿਉਂਕਿ ਜਿਹੜੀ ਅਟਲ ਸੱਚਾਈ ਹੈ, ਕੋਈ ਸਮਾਂ ਪਾ ਕੇ ਜਿੰਨੇ ਕੋ ਸਵਾਸ ਲਿਖੇ ਨੇ, ਹਰ ਇੱਕ ਮਨੁੱਖ ਤੇ ਹਰ ਇੱਕ ਜੀਵ ਤੇ ਆਉਣੀ ਹੈ, ਉਸ ਗੱਲ ਦੀ ਕਾਹਦੀ ਚਿੰਤਾ? ਤੇ ਚਿੰਤਾ ਤੋਂ ਮੁਕਤ ਆਪਾਂ ਨੂੰ ਗੁਰਬਾਣੀ ਕਰਦੀ ਹੈ। ਮਰਣੈ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ। ਤੂੰ ਸਰਬ ਜੀਆ ਪ੍ਰਤਪਾਲੀ, ਲੇਖੈ ਸਾਸ ਗਿਰਾਸ। ਤੂੰ ਸਰਬ ਜੀਆ ਪ੍ਰਤਪਾਲੀ, ਪ੍ਰਤਪਾਲੀ ਤੋਂ ਭਾਵ ਹੈ ਕਿ ਸਾਡਾ ਪਾਲਣ ਪੋਸ਼ਣ ਕਰਨ ਵਾਲਾ। ਹੁਕਮ ਦੇ ਸਦਕਾ ਸੰਸਾਰ ਤੇ ਆਏ, ਵੱਖੋ ਵੱਖ ਤਰ੍ਹਾਂ ਦੇ ਪਰਿਵਾਰ ਨੇ, ਵੱਖੋ ਵੱਖ ਤਰ੍ਹਾਂ ਦਾ ਜੀਵਨ ਹੈ ਸਾਡਾ, ਵੱਖੋ ਵੱਖ ਤਰ੍ਹਾਂ ਦੇ ਕੰਮ ਧੰਦੇ ਨੇ, ਪਰ ਪ੍ਰਤਪਾਲਨਾ ਕੌਣ ਕਰ ਰਿਹਾ ਹੈ? ਉਹ ਪਰਮਾਤਮਾ। ਲੇਖੈ ਸਾਸ ਗਿਰਾਸ, ਤੇ ਸਾਡਾ ਕੱਲਾ ਕੱਲਾ ਸਵਾਸ, ਕੱਲਾ ਕੱਲਾ ਕਰਮ ਉਹਨੇ ਲਿਖਿਆ ਹੋਇਆ ਹੈ। ਅੰਤਰ ਗੁਰਮੁਖ ਤੂੰ ਵਸੈ, ਜਿਉ ਭਾਵੈ ਤਿਉ ਨਿਰਜਾਸ। ਜਿਨ੍ਹਾਂ ਗੁਰਮੁਖਾਂ ਦੇ ਮਨਾਂ ਵਿੱਚ ਉਸ ਵਾਹਿਗੁਰੂ ਦਾ ਨਾਮ ਵਸ ਜਾਂਦਾ ਹੈ, ਪਰਮਾਤਮਾ ਨੂੰ ਅੰਗ ਸੰਗ ਸਹਾਈ ਜਿਹੜੇ ਮਹਿਸੂਸ ਕਰਦੇ ਨੇ, ਜਿਉ ਭਾਵੈ ਤਿਉ ਨਿਰਜਾਸ, ਤੇ ਜਿਵੇਂ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਉਵੇਂ ਉਹਨਾਂ ਜੀਵਾਂ ਨੂੰ ਸੁਭਾਏ ਮਾਨ ਪਿਆਰਾ ਹੋ ਜਾਂਦਾ ਹੈ। ਜੀਰੇ ਰਾਮ ਜਪਤ ਮਨ ਮਾਨ, ਆਪਣੇ ਹਿਰਦੇ ਨੂੰ ਸੰਬੋਧਨ ਕਰਦਿਆਂ, ਹੇ ਮੇਰੇ ਜਿੰਦ, ਰਾਮ ਜਪਤ, ਜਦੋਂ ਨਾਮ ਨੂੰ ਜਪਾਂਗੇ, ਸਿਮਰਨ ਨੂੰ ਕਰਾਂਗੇ, ਮਨ ਮਾਨ, ਤੇ ਸਾਡਾ ਜਿਹੜਾ ਮਨ ਹੈ ਭਟਕਦਾ ਹੈ, ਉਹ ਸਹਿਜੇ ਹੀ ਗੇਜੇ ਵਿੱਚ ਆ ਜਾਵੇਗਾ।
ਗਿੱਝੇ ਵਿੱਚ ਆਉਣਾ ਭਾਵ ਕੀ ਇੱਕ ਤਕਰੀਬ ਦੇ ਵਿੱਚ ਆ ਜਾਣਾ, ਇੱਕ ਰੋਜ਼ਾਨਾ ਹੀ ਨੇਮ ਹੋ ਜਾਣਾ ਗੁਰੂ ਘਰ ਆਉਣ ਦਾ, ਸਿਮਰਨ ਕਰਨ ਦਾ, ਉਹ ਇਸੇ ਰੰਗ ਵਿੱਚ ਰੰਗ ਜਾਂਦਾ ਹੈ। ਅੰਤਰ ਲਾਗੀ ਜਲ ਬੁਝੀ ਪਾਇਆ ਗੁਰਮੁਖ ਗਿਆਨ। ਜਲ ਬੁਝੀ ਭਾਵ ਕਿ ਜਿਹੜੇ ਸਾਡੇ ਹਿਰਦਿਆਂ ਦੇ ਵਿੱਚ ਮਾਇਆ ਦੀ ਅੱਗ ਲੱਗੀ ਹੋਈ ਹੈ, ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਹੈ, ਚਾਹੇ ਕੋਈ ਛੋਟਾ ਹੈ, ਚਾਹੇ ਕੋਈ ਵੱਡਾ ਹੈ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਵੱਖੋ ਵੱਖ ਤਰ੍ਹਾਂ ਦੇ ਸਾਡੀਆਂ ਕਾਮਨਾ ਨੇ, ਵੱਖੋ ਵੱਖ ਧੰਦੇ ਨੇ, ਵੱਖੋ ਵੱਖ ਸਾਡੀਆਂ ਅਰਦਾਸਾਂ ਨੇ। ਸਾਡੇ ਹਿਰਦਿਆਂ ਦੇ ਵਿੱਚ ਜਲਣ ਲੱਗੀ ਹੋਈ ਹੈ ਪੈਸੇ ਦੀ, ਸਾਧਨਾਂ ਦੀ। ਅੰਤਰ ਲਾਗੀ ਜਲ ਬੁਝੀ, ਤੇ ਇਹ ਬੁਝ ਸਕਦੀ ਹੈ, ਇਹ ਸ਼ਾਂਤੀ ਆ ਸਕਦੀ ਹੈ। ਇਹ ਨਹੀਂ ਕਿ ਸਾਨੂੰ ਮਾਇਆ ਦੀ ਲੋੜ ਨਹੀਂ, ਜੀਵਨ ਗੁਜ਼ਰਾਨ ਦੀ ਲੋੜ ਨਹੀਂ, ਪਰ ਜਿਹੜੀ ਸਾਡੀ ਤ੍ਰਿਸ਼ਨਾ ਦੀ ਅੱਗ ਹੈ ਉਹ ਬੁਝ ਜਾਂਦੀ ਹੈ। ਪਾਇਆ ਗੁਰਮੁਖ ਗਿਆਨ, ਤੇ ਜਿਹੜੇ ਗੁਰਮੁਖ ਗੁਰੂ ਵੱਲ ਸਨਮੁਖ ਹੋ ਕੇ ਗੁਰੂ ਦਾ ਗਿਆਨ ਹਾਸਲ ਨਹੀਂ ਕਰਦੇ ਨੇ, ਗੁਰੂ ਦੇ ਗਿਆਨ ਨੂੰ, ਬਾਣੀ ਨੂੰ ਸਮਝਦੇ ਨੇ, ਉਹ ਇਹ ਅੰਤਰ ਦੀ ਅੱਗ ਤੇ, ਤ੍ਰਿਸ਼ਨਾ ਦੀ ਅੱਗ ਤੇ, ਮੈਂ ਮੈਂ ਤੇ, ਮੇਰੀ ਮੇਰੀ ਤੇ ਉਹਨਾਂ ਨੂੰ ਕਾਬੂ ਆ ਜਾਂਦਾ ਹੈ। ਰਹਾਉ। ਅੰਤਰ ਕੀ ਗਤ ਜਾਣੀਐ, ਗੁਰ ਮਿਲਿਆ ਸੰਕ ਉਤਾਰ। ਜਦੋਂ ਅੰਤਰ ਦੀ ਗਤ ਜਾਣੀ ਗਈ ਸਾਡੇ ਹਿਰਦੇ ਵਿੱਚ, ਹਾਲੀ ਤੇ ਆਪਾਂ ਯਤਨ ਕਰਨੇ ਆ, ਸਰੀਰ ਕਰਕੇ ਗੁਰੂ ਘਰ ਆਉਂਦੇ ਆ, ਸਰੀਰ ਕਰਕੇ ਸੇਵਾ ਕਰਨੇ ਆ, ਸਰੀਰ ਕਰਕੇ ਸੰਗਤ ਵਿੱਚ ਬੈਠਨੇ ਆ। ਜਦੋਂ ਅੰਤਰ ਸਾਡਾ ਸਾਫ਼ ਹੋ ਗਿਆ, ਹਿਰਦਾ ਸਾਡਾ ਸਾਫ਼ ਹੋ ਗਿਆ, ਗੁਰ ਮਿਲਿਆ ਸੰਕ ਉਤਾਰ, ਤੇ ਸਾਡੇ ਸਾਰੇ ਸ਼ੰਕੇ, ਸਾਡੇ ਸਾਰੇ ਹੀ ਤੋਖਲੇ ਗੁਰੂ ਤਾਰ ਦੇਵੇਗਾ, ਗੁਰੂ ਦੂਰ ਕਰ ਦੇਵੇਗਾ। ਮੋਇਆਂ ਜਿਤ ਕਰ ਜਾਈਐ ਤਿਤ ਜੀਵਦਿਆਂ ਮਰ ਮਾਰ। ਤੇ ਮਰ ਕੇ ਜਿਹੜੇ ਘਰ ਵਿੱਚ ਜਾਣਾ ਹੈ, ਭਾਵ ਜੇ ਦਰਗਾਹ ਤੇ ਜਾਣਾ ਹੈ, ਤਿਤ ਜੀਵਦਿਆਂ ਮਰ ਮਾਰ, ਤੇ ਜਿਹੜੇ ਗੁਰਮੁਖ ਪਿਆਰੇ ਨੇ ਉਹ ਜੀਵਦਿਆਂ ਹੋਈ ਆਤਮਿਕ ਤੌਰ ਤੇ ਜਿਉਂਦੇ ਹੋ ਜਾਂਦੇ ਨੇ ਤੇ ਸਰੀਰ ਤੌਰ ਤੇ ਖਤਮ ਹੋ ਜਾਂਦੇ ਨੇ, ਭਾਵ ਕਿ ਜਿਹੜੇ ਗੁਰੂ ਦੇ ਨਾਲ ਜੁੜ ਜਾਂਦੇ ਨੇ। ਅਨਹਦ ਸ਼ਬਦ ਸੁਹਾਵਣੇ ਪਾਈਐ ਗੁਰ ਵਿਚਾਰ। ਅਨਹਦ ਸ਼ਬਦ, ਆਪਾਂ ਜਿਵੇਂ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਆ, ਇਹ ਅਨਹਦ ਸ਼ਬਦ ਤਾਂ ਸੋਹਣੇ ਲੱਗਦੇ ਨੇ, ਤਾਂ ਪਿਆਰੇ ਲੱਗਦੇ ਨੇ ਜਦੋਂ ਆਪਾਂ ਗੁਰੂ ਦੀ ਵਿਚਾਰ ਮੰਨ ਲਈ। ਅਨਹਦ ਬਾਣੀ ਪਾਈਐ ਤੈ ਹਉਮੈ ਹੋਏ ਵਿਨਾਸ਼। ਤੇ ਅਨਹਦ ਰੂਪੀ ਬਾਣੀ ਜਦੋਂ ਸਾਡੇ ਹਿਰਦੇ ਵਿੱਚ ਘਰ ਕਰ ਗਈ ਤਾਂ ਹਉਮੈ ਹੋਏ ਵਿਨਾਸ਼, ਤੇ ਸਾਡੇ ਹਿਰਦੇ ਵਿੱਚੋਂ ਹਉਮੈ ਖਤਮ ਹੋ ਜਾਵੇਗੀ, ਵਿਕਾਰ ਖਤਮ ਹੋ ਜਾਣਗੇ। ਸਤਿਗੁਰ ਸੇਵੇ ਆਪਣਾ ਹਉ ਸਦ ਬਲਿਹਾਰੈ ਤਾਸ। ਤੇ ਮੈਂ ਉਸ ਤੋਂ ਕੁਰਬਾਨੇ ਜਾਣਾ ਵਾਂ, ਬਲਿਹਾਰਨੇ ਜਾਣਾ ਹਾਂ, ਜਿਹੜਾ ਆਪਣੇ ਸਤਿਗੁਰੂ ਨੂੰ ਸੇਵਦਾ ਹੈ, ਯਾਦ ਕਰਦਾ ਹੈ, ਸੇਵਾ ਕਰਦਾ ਹੈ। ਹਉ ਸਦ ਕੁਰਬਾਨੈ ਤਾਸ। ਤੇ ਉਹਨਾਂ ਤੋਂ ਕੁਰਬਾਨ ਜਾਈਏ ਜਿਹੜੇ ਨਾ ਯਤਨ ਕਰਦੇ ਨੇ ਉਸ ਵਾਹਿਗੁਰੂ ਨੂੰ ਸਿਮਰਨ ਦਾ। ਖੜ ਦਰਗਾਹ ਪੈ ਨਾਈਐ, ਤੇ ਉਹ ਦਰਗਾਹ ਦੇ ਵਿੱਚ ਜਦੋਂ ਆਪਾਂ ਸਰੀਰ ਛੱਡ ਕੇ ਜਾਵਾਂਗੇ, ਦਰਗਾਹ ਦੇ ਵਿੱਚ ਉਹਨਾਂ ਨੂੰ ਮਾਣ ਮਿਲਦਾ ਹੈ, ਪੈ ਨਾਈਐ ਭਾਵ ਕਿ ਸੋਭਾ ਮਿਲਦੀ ਹੈ। ਮੁਖ ਹਰ ਨਾਮ ਨਿਵਾਸ, ਤੇ ਜਿਨ੍ਹਾਂ ਨੇ ਮੁਖ ਕਰਕੇ ਨਾਮ ਨੂੰ ਜਪਿਆ ਹੁੰਦਾ ਹੈ, ਨਾਮ ਦਾ ਸਹਾਰਾ ਲਿਆ ਹੁੰਦਾ ਹੈ। ਜੈ ਦੇਖਾਂ ਤੈ ਰਵ ਰਹੇ ਸਿਵ ਸ਼ਕਤੀ ਕਾ ਮੇਲ। ਤੇ ਜਿਹੜੇ ਪਰਮਾਤਮਾ ਤੋਂ ਟੁੱਟ ਗਏ, ਰੱਬ ਨਾਲੋਂ ਟੁੱਟ ਗਏ, ਗੁਰੂ ਨਾਲੋਂ ਟੁੱਟ ਗਏ, ਉਹ ਸੰਸਾਰ ਦੀ ਮਾਇਆ ਸ਼ਕਤੀ ਦੇ ਵਿੱਚ ਹੀ ਗਲਤਾਨ ਹੋ ਜਾਂਦੇ ਨੇ। ਤ੍ਰਹਿ ਗੁਣ ਬੰਦੀ ਦੇਹੁਰੀ ਜੋ ਆਇਆ ਜਗ ਸਿਓ ਖੇਲ। ਤਿੰਨਾਂ ਗੁਣਾਂ ਦੇ ਅੰਦਰ, ਸਤੋ ਤਮੋ ਰਜੋ ਗੁਣਾਂ ਦੇ ਵਿੱਚ ਜਿਨ੍ਹਾਂ ਦੇ ਨਾਲ ਮਨੁੱਖ ਦਾ ਸਰੀਰ ਬੰਨਿਆ ਹੋਇਆ ਹੈ, ਇਹਨਾਂ ਵਿਕਾਰਾਂ ਦੇ ਅੰਦਰ, ਇਹਨਾਂ ਕੰਮਾਂ ਧੰਦਿਆਂ ਦੇ ਅੰਦਰ ਹੀ ਦੇਹਰੀ ਖਤਮ ਹੋ ਜਾਂਦੀ ਹੈ। ਤ੍ਰਹਿ ਗੁਣ ਬੰਦੀ ਦੇਹੁਰੀ, ਤਿੰਨਾਂ ਗੁਣਾਂ ਦੇ ਵਿੱਚ ਬੱਧੀ ਹੋਈ ਸਾਡੀ ਜਿੰਦ, ਆਇਆ ਜਗ ਸਿਉ ਖੇਲ। ਇਸ ਸੰਸਾਰ ਤੇ ਖੇਲ ਤਮਾਸ਼ੇ ਵੇਖ ਕੇ ਹੀ ਅਸੀਂ ਚਲੇ ਜਾਂਦੇ ਹਾਂ। ਵਿਜੋਗੀ ਦੁੱਖ ਵਿਛੜੇ ਮਨਮੁਖ ਲਹਿ ਨ ਮੇਲ। ਤੇ ਜਿਹੜੇ ਵਿਜੋਗੀ ਨੇ, ਭਾਵ ਕਿ ਜਿਹੜੇ ਗੁਰੂ ਤੋਂ ਵਿਛੜੇ ਰਹੇ, ਮਨਮੁਖ ਲਹਿ ਨ ਮੇਲ। ਤੇ ਉਹਨਾਂ ਮਨਮੁਖਾਂ ਦਾ ਜਿਨ੍ਹਾਂ ਮਨ ਮਰਜ਼ੀਆਂ ਕੀਤੀਆਂ, ਮਨ ਪਿੱਛੇ ਤੁਰੇ, ਉਹ ਕਦੇ ਵੀ ਪਰਮਾਤਮਾ ਨਾਲ ਮੇਲ ਨਹੀਂ ਖਾ ਸਕਦੇ। ਮਨ ਬੈਰਾਗੇ ਘਰ ਵਸੈ, ਸੱਚ ਪੈ ਰਾਤਾ ਹੋਏ। ਤੇ ਜਿਨ੍ਹਾਂ ਦਾ ਮਨ ਬੈਰਾਗੀ ਹੋ ਗਿਆ, ਜਿਨ੍ਹਾਂ ਦੇ ਹਿਰਦੇ ਘਰ ਵਿੱਚ ਸੱਚ ਵਸ ਗਿਆ, ਸੱਚ ਪੈ ਰਾਤਾ ਹੋਏ। ਤੇ ਜਿਨ੍ਹਾਂ ਦੇ ਨਾਮ ਦਾ ਰੰਗ ਚੜ ਗਿਆ, ਗਿਆਨ ਮਹਾਰਸ ਭੋਗਵੇ, ਬਹੁੜ ਭੂਖ ਨਾ ਹੋਏ। ਜਿਨ੍ਹਾਂ ਨੂੰ ਗਿਆਨ ਹੋ ਗਿਆ ਬਾਣੀ ਦਾ, ਸੱਚ ਦਾ ਤੇ ਨਾਮ ਸਿਮਰਨ ਦਾ, ਬਹੁੜ ਭੂਖ ਨਾ ਹੋਏ, ਤੇ ਉਹਨਾਂ ਦੀ ਭੁੱਖ ਮਰ ਜਾਂਦੀ ਹੈ, ਮੇਰੀ ਮੇਰੀ ਖਤਮ ਹੋ ਜਾਂਦੀ ਹੈ। ਨਾਨਕ ਇਹ ਮਨ ਮਾਰ ਮਿਲ ਪੇ ਫਿਰ ਦੋਖ ਨਾ ਹੋਏ। ਤੇ ਜਿਨ੍ਹਾਂ ਨੇ ਆਪਣੇ ਮਨ ਨੂੰ ਮਾਰ ਲਿਆ। ਹੁਣ ਮਨ ਮਾਰਨ ਦੀ ਗੱਲ ਕਿਹੜੀ ਹੈ? ਆਪਾਂ ਸਵੇਰੇ ਉੱਠਣੇ ਆ, ਸਾਰਿਆਂ ਤੇ ਆਲਸ ਭਾਰੀ ਹੁੰਦਾ ਹੈ, ਕਿਉਂਕਿ ਸਮਾ ਆਪਣੇ ਨਗਰ ਵਿੱਚ ਹੋਰ ਵੀ ਸੰਗਤ ਹੈ, ਸਭ ਤਰ੍ਹਾਂ ਦੀ ਹਰ ਇੱਕ ਭਾਵਨਾ ਹੈ, ਵੱਖੋ ਵੱਖ, ਕੋਈ ਕਿਸ ਤਰ੍ਹਾਂ ਜਿਉਂਦਾ ਹੈ, ਕੋਈ ਕਿਸ ਤਰ੍ਹਾਂ। ਪਰ ਜਿਹਨੇ ਮਨ ਮਾਰ ਲਿਆ, ਮਨ ਤੇ ਕਾਬੂ ਪਾ ਲਿਆ, ਆਲਸ ਨੂੰ ਪਿਛਾਂਹ ਛੱਡ ਕੇ ਮਨ ਨੂੰ ਮਾਰ ਕੇ, ਭਾਵ ਕਿ ਗੁਰੂ ਘਰ ਆਉਣ ਦਾ ਯਤਨ ਕੀਤਾ, ਬਾਣੀ ਤੇ ਚੱਲਣ ਦਾ ਯਤਨ ਕੀਤਾ, ਨਾਨਕ ਇਹ ਮਨ ਮਾਰ ਮਿਲ ਪਏ ਫਿਰ ਦੋਖ ਨਾ ਹੋਏ। ਫਿਰ ਉਹ ਮਨੁੱਖ ਨੂੰ ਕਦੇ ਵੀ ਦੁੱਖ ਨਹੀਂ ਹੁੰਦੇ। ਉਹ ਪਰਮਾਤਮਾ ਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਰੰਗ ਮਾਣਦਾ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਆਪਣੀ ਸੰਗਤ ਦੇ ਨਾਲ, ਦਰ ਘਰ ਦੇ ਨਾਲ ਸੰਗਤਾਂ ਨੂੰ ਜੋੜ ਕੇ ਰੱਖਣ, ਦਾਸ ਨੂੰ ਜੋੜ ਕੇ ਰੱਖਣ ਤੇ ਗੁਰੂ ਸਾਡੇ ਤੇ ਮਿਹਰ ਦੀ ਦਾਤ ਕਰੇ। ਇਸੇ ਤਰ੍ਹਾਂ ਹੀ ਅਸੀਂ ਵਿਚਾਰ ਨੂੰ ਸਮਝਣ ਦਾ ਯਤਨ ਕਰਦੇ ਰਹੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।